ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਗਲੈਂਡ ਨੇ ਨਾ ਸਟੂਡੈਂਟਾਂ ਨੂੰ ਬੜੀਆਂ ਮੌਜਾਂ ਲਵਾਈਆਂ ਸੀ। ਸਟੱਡੀ ਵੀਜ਼ਾ ਈਜ਼ੀ ਮਿਲਦਾ ਪਿਆ ਸੀ ਤੇ ਲੋਕ ਸਟੂਡੈਂਟਾਂ ਨੇ ਬੜਾ ਫਾਇਦਾ ਉਠਾਇਆ। ਕਹਿੰਦੇ ਚਲੋ ਜੀ ਇੰਗਲੈਂਡ ਜਾਣਾ, ਕਹਿੰਦੇ ਬੜੀ ਮੁਸ਼ਕਿਲ ਹੈ, ਇੰਗਲੈਂਡ ਤੇ ਮੌਜਾਂ ਬੜੀਆਂ ਲੱਗ ਗਈਆਂ। 10 ਲੱਖ ਰੁਪਏ ਤੇ ਉਹ ਤੇ ਸਾਲ ਦਾ ਵੀਜ਼ਾ ਲੱਗ ਜਾਂਦਾ ਸੀ, ਕਈਆਂ ਦਾ 3 ਸਾਲ ਦਾ ਵੀਜ਼ਾ ਲੱਗਾ ਸੀ। ਸਾਨੂੰ ਇੱਕ ਲੜਕੀ ਮਿਲ ਗਈ ਜੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਕਿੰਨੇ ਪੈਸੇ ਦੇ ਕੇ ਤੁਸੀਂ ਵੀਜ਼ਾ ਲਵਾਇਆ? ਕਹਿੰਦੀ ਮੈਂ ਜੀ ਸਿਰਫ 3 ਲੱਖ ਹੀ ਦਿੱਤਾ। ਮੈਂ ਕਿਹਾ ਲੋਕੀ 10 ਲੱਖ ਦੇ ਕੇ ਆ ਰਹੇ, ਕੋਈ 15 ਲੱਖ ਦੇ ਰਿਹਾ ਵੇ, ਤੁਸੀਂ 3 ਲੱਖ ਕਿਵੇਂ ਦਿੱਤਾ? ਕਹਿੰਦੀ ਮੈਂ ਸਿਰਫ 3 ਮਹੀਨਿਆਂ ਦੀ ਫੀਸ ਭਰੀ ਹੈ। ਕਹਿੰਦੀ ਏਜੰਟ ਕਹਿੰਦਾ ਕੋਈ ਗੱਲ ਨਹੀਂ, ਤੂੰ ਕਿਹੜਾ ਜਾ ਕੇ ਉੱਥੇ ਪੜ੍ਹਨਾ, ਜਾ ਕੇ ਉੱਥੇ ਤੂੰ ਬਸ ਨੰਬਰ 2 'ਚ ਹੋ ਜਾਣਾ ਹੈਗਾ, ਜਾਂ ਦੂਜਾ ਵੀਜ਼ਾ ਲਗਵਾ ਲਈਂ ਆਪਣਾ ਕੇਅਰ ਹੋਮ ਦਾ। ਉਹ ਕਹਿੰਦੀ ਠੀਕ ਹੈ। ਤੇ ਹੈਰਾਨ ਬੜਾ ਸਾਂ, ਮੈਂ ਕਿਹਾ ਇਸ ਤੋਂ ਘੱਟ ਪੈਸੇ ਦੇ ਕੇ ਕਦੀ ਕੋਈ ਆਇਆ ਤਾਂ ਨਹੀਂ ਹੈਗਾ। ਹੁਣ ਪਤਾ ਨਹੀਂ ਉਹਨੇ ਸੱਚ ਬੋਲਿਆ ਜਾਂ ਝੂਠ ਬੋਲਿਆ, ਲੇਕਿਨ ਉਹ ਗੇਮ ਸੱਜਣੋ ਹੋ ਗਈ ਬੰਦ। ਜਿਨ੍ਹਾਂ ਨੇ ਵੀਜ਼ਾ ਸਵਿਚ ਕਰਾਇਆ ਸੀ, ਅਪਲਾਈ ਕੀਤਾ ਸੀ ਕੇਅਰ ਹੋਮ ਦਾ, ਕੁਛ ਲੋਕਾਂ ਨੂੰ ਮਿਲਿਆ ਤੇ ਕੁਝ ਲੋਕਾਂ ਨੂੰ ਮਿਲਿਆ ਨਹੀਂ, ਏਜੰਟ ਪੈਸੇ ਖਾ ਗਏ। ਕਈ ਲੋਕ ਇੰਡੀਆ ਤੋਂ ਲਗਵਾ ਕੇ ਆਏ ਸੀ, ਉਹ ਵੀ ਵਿਚਾਰੇ ਇੱਥੇ ਰੋਣ ਡੇ ਵੇ। ਯਾਨੀ ਕਿ ਕਈ ਲੋਕ ਡਿਪੈਂਡੈਂਟ ਬਣ ਕੇ ਆਏ ਸੀ, ਉਹ ਵੀ ਇੱਥੇ ਰੋਣ ਡੇ ਵੇ। ਸਾਡੇ ਇੰਡੀਅਨ ਦੀ, ਪਾਕਿਸਤਾਨੀ ਦੀ ਖਾਸ ਕਰਕੇ ਆਦਤ ਹੈਗੀ ਹੈ, ਜਿਹੜਾ ਕੰਮ ਇੱਕ ਬੰਦਾ ਕਰਦਾ ਨਾ, ਦੂਜਾ ਵੀ ਉਹ ਕਰਦਾ। ਤੁਸੀਂ ਬਾਹਰ ਦੇਖ ਲਓ, ਜੇ ਕਿਸੇ ਨੇ ਬਾਹਰ ਆ ਕੇ ਟੈਕਸੀ ਚਲਾਉਣੀ ਆ ਤੇ ਜਿਹੜਾ ਉਹਦਾ ਰਿਸ਼ਤੇਦਾਰ ਉਸੇ ਮੁਹੱਲੇ ਦਾ, ਉਸੇ ਇਲਾਕੇ ਦਾ, ਉਹ ਵੀ ਕਹਿੰਦਾ ਇਹ ਟੈਕਸੀ ਚਲਾਉਂਦਾ, ਮੈਂ ਵੀ ਟੈਕਸੀ ਚਲਾਉਣੀ ਹੈ, ਟੈਕਸੀ ਬੜੀ ਕਮਾਈ ਹੈ। ਜੇ ਕਿਸੇ ਨੇ ਰੈਸਟੋਰੈਂਟ ਖੋਲ੍ਹਿਆ ਨਾ ਇੰਡੀਅਨ ਨੇ, ਤੇ ਦੂਜੇ ਬੰਦੇ ਦੀ ਵੀ ਉਹੀ ਤਮੰਨਾ ਹੁੰਦੀ ਵੀ ਭਾਵੇਂ ਉਹਨੂੰ ਸਬਜ਼ੀ ਬਣਾਉਣੀ ਆਉਂਦੀ ਕਿ ਨਹੀਂ ਆਉਂਦੀ, ਮੈਂ ਵੀ ਆਪਣਾ ਰੈਸਟੋਰੈਂਟ ਹੀ ਖੋਲ੍ਹਣਾ ਹੈਗਾ। ਤੇ ਜੇ ਕੋਈ ਮਾਰਕੀਟ ਲਗਾਉਂਦੇ ਨਾ, ਜਿਵੇਂ ਸ਼ਰਟਾਂ ਦੀ, ਸਵੈਟਰ ਵਗੈਰਾ, ਹੋਰ ਕੋਈ ਕੰਮ ਕਰਦੇ ਮਾਰਕੀਟ, ਉਹ ਦੂਸਰਾ ਜਿਹੜਾ ਬੰਦਾ ਉਹਦਾ ਦੋਸਤ ਜਾਂ ਰਿਸ਼ਤੇਦਾਰ ਜਾਂ ਆਂਢ ਗੁਆਂਢ ਆਇਆ ਹੁੰਦਾ ਨਾ, ਉਹ ਵੀ ਕਹਿੰਦਾ ਮੈਂ ਵੀ ਮਾਰਕੀਟ ਲਗਾਉਣੀ ਹੈ, ਇਹ 'ਚ ਬੜੀ ਕਮਾਈ ਹੈ। ਇਹ ਨਹੀਂ ਸੋਚਦੇ ਵੀ ਕੋਈ ਨਵੀਂ ਕਾਢ ਕੱਢੀ ਜਾਵੇ, ਆਪਣਾ ਕੰਮ ਕੀਤਾ ਜਾਵੇ। ਕਹਿੰਦੇ ਨਹੀਂ, ਇਹ ਜਿਹੜਾ ਕੰਮ ਕਰਦਾ ਪਿਆ ਨਾ, ਇਹਦੀ ਪੱਤਰੀ ਗਰੋਹ ਬਹਿਣਾ ਹੈਗਾ। ਤੇ ਜੇ ਤੁਸੀਂ ਕਿਸੇ ਨੂੰ ਕੰਮ ਸਿਖਾ ਦਿੱਤਾ ਜਾਂ ਆਪਣੇ ਘਰ ਰੱਖ ਲਿਆ ਜਾਂ ਉਹਦੀ ਹੈਲਪ ਕਰਤੀ, ਉਹ ਪੱਕੀ ਗੱਲ ਜੇ ਉਹਨੇ ਉਹੀ ਕੰਮ ਕਰਨਾ ਜਿਹੜਾ ਤੁਸੀਂ ਕਰ ਰਹੇ ਹੋ। ਉਹ ਤੁਹਾਡੀ ਪੱਤਰੀ ਗਰੋਹ ਬੈਠੇਗਾ। ਉਹ ਕਹਿੰਦੇ ਜਿਹੜੀ ਥਾਲੀ 'ਚ ਖਾਣਾ ਉੱਥੇ ਛੇਕ ਕਰਨਾ। ਇਹ ਤੁਹਾਨੂੰ ਬਾਹਰ ਇੰਡੀਆ ਤੋਂ ਬਾਹਰ ਨਾ 70-80% ਇਹੋ ਐਗਜ਼ਾਮਪਲਾਂ ਮਿਲਣਗੀਆਂ। ਜਿਹਨੂੰ ਤੁਸੀਂ ਸੰਭਾਲਿਆ ਹੈਗਾ ਨਾ ਜਾਂ ਕੰਮ ਸਿਖਾਇਆ ਹੈਗਾ, ਉਹਨੇ ਤੁਹਾਡਾ ਹੀ ਕੰਮ ਖੋਲ੍ਹਣਾ। ਅਸੀਂ ਖੁਦ ਇੱਕ ਆਦਮੀ ਨੂੰ ਜਾਣਦੇ ਹਾਂ, ਉਹਨੇ ਕਿਸੇ ਨੂੰ ਸਿਖਾਇਆ ਸੀ, ਗੁਜਰਾਤ ਦਾ ਸੀ, ਹੋਟ ਡੋਗ ਦਾ ਕੰਮ ਸੀ ਜੀ, ਚੰਗੀ ਕਮਾਈ ਕਰਦੇ ਸੀ। ਖੈਰ ਇੰਗਲੈਂਡ ਦੀ ਗੱਲ ਨਹੀਂ, ਕਿਸੇ ਹੋਰ ਕੰਟਰੀ ਦੀ ਗੱਲ ਹੈ। ਬਸ ਉਹਨੂੰ ਕੰਮ ਸਿਖਾਇਆ, ਉਹਦੀ ਹੈਲਪ ਵੀ ਬੜੀ ਕੀਤੀ। ਜਦੋਂ ਕੰਮ ਸਿੱਖ ਗਿਆ ਤੇ ਉਹਨੇ ਉਹਦੇ ਸਾਹਮਣੇ ਦੁਕਾਨ ਖੋਲ੍ਹੀ ਤੇ ਰੇਟ ਘਟਾ ਦਿੱਤਾ। ਉੱਥੇ ਬੰਦਾ ਕੀ ਕਰੇਗਾ? ਸਿਆਣਿਆਂ ਸਹੀ ਕਿਹਾ, ਘਰ ਦਾ ਭੇਤੀ ਲੰਕਾ ਢਾਏ। ਜਿਹਨੂੰ ਤੁਸੀਂ ਕੰਮ ਸਿਖਾਓਗੇ ਨਾ, ਉਹਨੂੰ ਤੁਹਾਡੇ ਕੰਮ ਦਾ ਪੂਰਾ ਭੇਤ ਆ ਗਿਆ ਹੋਣਾ। ਤੇ ਉਹ ਸੋਚਦਾ ਵੀ ਇਹ ਜੇ ਕੰਮ ਕਰਨਾ ਤੇ ਮੈਂ ਵੀ ਇਹਦੇ ਕੋਲ ਹੀ ਖੋਲ੍ਹਾਂ ਦੁਕਾਨ, ਗਾਹਕ ਮੇਰੇ ਵਾਕਫ ਬਣ ਗਏ ਵੇ। ਇਸ ਕਰਕੇ ਦੋਸਤੋ, ਅੱਜ ਕੱਲ੍ਹ ਕਿਸੇ 'ਤੇ ਭਰੋਸਾ ਕਰਨ ਦਾ ਕੋਈ ਹਾਲ ਨਹੀਂ ਹੈਗਾ। ਅੱਜ ਕੱਲ੍ਹ ਤਾਂ ਹੈਗਾ ਵੀ ਨੇਕੀ ਕਰ ਖੂਹ ਮੇਂ ਡਾਲ।
ਤੇ ਜੇ ਤੁਸੀਂ ਕਿਸੇ ਰਿਸ਼ਤੇਦਾਰ ਦੀ ਹੈਲਪ ਕਰਤੀ, ਉਹਨੂੰ ਲੋੜ ਸੀ ਕਿਤੇ ਪੈਸਿਆਂ ਦੀ ਤੇ ਤੁਸੀਂ ਉਧਾਰੇ ਪੈਸੇ ਦੇ ਦਿੱਤੇ, ਚੱਲ ਕੋਈ ਨਹੀਂ ਯਾਰ, ਫਿਰ ਕੀ ਹੈ, ਇਹਦਾ ਟਾਈਮ ਮਾੜਾ। ਤੇ ਜਦੋਂ ਤੁਸੀਂ ਸੱਜਣ ਵਾਪਸ ਮੰਗਣੇ ਤੇ ਫਿਰ ਤੁਹਾਡਾ ਕਲੇਸ਼ ਪੈਣਾ ਹੀ ਪੈਣਾ ਜੀ। ਉਹਨੇ ਪੈਸੇ ਵਰਤ ਲਏ ਹੁੰਦੇ ਵੇ ਤੇ ਪੈਸੇ ਜਦੋਂ ਬੰਦਾ ਵਰਤ ਲੈਂਦਾ ਫਿਰ ਵਾਪਸ ਕਰਨ ਨੂੰ ਦਿਲ ਨਹੀਂ ਕਰਦਾ। ਜਿਹਨੇ ਦਿੱਤੇ ਹੁੰਦੇ ਉਹਨੂੰ ਚੁੱਭਦੇ, ਯਾਰ ਮੈਂ ਪੈਸੇ ਦਿੱਤੇ, ਮੈਂ ਵਾਪਸ ਮੰਗਾਂ। ਬਸ ਤੁਸੀਂ ਜਦੋਂ ਮੰਗੋਗੇ ਉਹਨੇ ਪਹਿਲਾਂ ਤੁਹਾਨੂੰ ਇਨਕਾਰ ਕਰਨਾ, ਅੱਜ ਦਿੰਦੇ ਹਾਂ, ਕੱਲ੍ਹ ਦਿੰਦੇ ਹਾਂ, ਅਖੀਰ 'ਤੇ ਫਿਰ ਕਲੇਸ਼ ਹੀ ਪੈਣਾ ਹੁੰਦਾ। ਇਸ ਕਰਕੇ ਅੱਜ ਕੱਲ੍ਹ ਕੋਈ ਸਮਾਂ ਨਹੀਂ ਹੈਗਾ। ਉਮੀਦ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much.